ਸਵਾਗਤ ਹੈ punjab news seven ਦੇ ਵਿੱਚ। ਸ਼ੰਭੂ ਬਾਰਡਰ ਤੇ ਕਿਸਾਨ ਦਿੱਲੀ ਵੱਲ ਨੂੰ ਅੱਗੇ ਵਧ ਰਹੇ
ਹਾਂਜੀ, ਗੋਲੀ ਮਾਰੀ।
ਆ ਦੱਸਿਓ, ਆਜੋ, ਦੱਸਿਓ, ਆਜੋ।
ਨੇ। ਹਰਿਆਣਾ ਸਰਕਾਰ ਵੱਲੋਂ ਅੱਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਹਨ। ਜਦੋਂ ਕਿਸਾਨ ਬੈਰੀਗੇਡ ਕੋਲ ਟਰੈਕਟਰ ਲੈ ਕੇ ਗਏ ਤਾਂ ਗੋਲੀਆਂ ਚਲਾ ਦਿੱਤੀਆਂ ਗਈਆਂ। ਪਲਾਸਟਿਕ ਦੀਆਂ ਗੋਲੀਆਂ ਜੋ ਚੱਲਦੀਆਂ ਨੇ, ਉਹ ਚਲਾ ਦਿੱਤੀਆਂ ਗਈਆਂ। ਟਾਇਰ ਤੇ ਗੋਲੀਆਂ ਮਾਰੀਆਂ ਉਹਨਾਂ ਦੇ, ਟਰੈਕਟਰ ਤੇ ਗੋਲੀਆਂ ਮਾਰੀਆਂ।
ਇਹ ਅੱਗੇ ਜਦ ਗਏ ਆ ਜੀ, ਪਹਿਲਾਂ ਗਏ ਜਦ ਮਾਰੇ ਇਹਨੇ ਗੋਲੀਆਂ ਗੋਲੀਆਂ ਮਾਰੀਆਂ ਹੋਈਆਂ ਮਾਰ।
ਕਿਸਾਨਾਂ ਨੇ ਕਿਹਾ, ਪਰ ਸਾਡਾ ਹੌਸਲਾ ਨਹੀਂ ਡੋਲੇਗਾ,
ਹਾਂਜੀ ਬਾਈ,
ਆ ਲਾਈਟਾਂ ਦੇਖੋ, ਲਾਈਟਾਂ ਦੇ ਮਾਰੇ ਆ ਇਹਨੇ।
ਸਰਕਾਰ ਜੋ ਕਰਨਾ ਚਾਹੁੰਦੀ ਆ ਕਰ ਲਵੇ, ਅਸੀਂ ਦਿੱਲੀ ਵੱਲ ਕੂਚ ਕਰਕੇ ਰਹਾਂਗੇ।
ਤੁਸੀਂ ਅੱਗੇ ਲੈ ਕੇ ਗਏ ਤੇ ਟਰੈਕਟਰ?
ਭਾਈ ਤਾਈ ਬੜੇ ਵਾਲਾ
ਅੱਛਾ,
ਹਾਂਜੀ ਹਾਂਜੀ, ਜੋ ਗੋਲਾਬਾਰੀ ਕੀਤੀ ਹੈ ਉਹਨਾਂ ਨੇ ਕਰਕੇ ਟਾਇਰ ਦੇ ਵਿੱਚ ਦੇਖੋ ਗੋਲੀ ਮਾਰੀ ਹੈ ਤੇ ਅਹ, ਦੇਖੋ ਟਾਇਰ ਕਿਵੇਂ ਫਟਿਆ ਹੋਇਆ, ਉਹ ਪੈਂਚਰ ਖੜਿਆ, ਉਹ ਸਲੈਂਸਰ ਤੇ ਵੀ ਗੋਲੀ ਲੱਗੀ ਹੈ।
ਗੋਲਾਬਾਰੀ ਕਰੀਏ, ਗੋਲੀਆਂ ਮਾਰ ਕੇ ਟਾਇਰ ਪਾੜਿਆ ਇਹਨੇ। ਉਹ ਮਾਰੇ ਆ ਇਹਨੇ ਜਿਹੜੇ ਗੋਲੇ ਚੱਲ ਰਹੇ ਤੇ ਵੱਜੇ ਆ, ਉਹ ਵੱਜੇ ਆ ਲਾਈਟਾਂ ਤੇ।
ਗੋਲੇ ਚੱਲ ਰਹੇ ਜੀ, ਉਹ ਵੱਜੇ ਨੇ ਜੀ।
ਤਿੰਨ ਸੌ ਤਿੰਨ ਕੀ ਗੋਲੀਆਂ ਮਾਰ ਰਹੇ
ਹਾਂਜੀ ਹਾਂਜੀ, ਬੜਾ ਹਾਈ ਰੇਟ ਹੋਇਆ ਹੋਇਆ ਕੰਮ,
ਫੇਰ ਕਹਿੰਦੇ ਆ ਰਬੜ ਵਾਲੀਆਂ ਵਿੱਚ ਦੂਜੀ ਵੀ ਛੱਡ ਰਹੇ ਆ ਇਹ।
ਦੁਨੀਆ ਜੱਟ ਦੇ ਵਿੱਚ
ਪਰ ਇਹ ਮੋਦੀ
ਰਬੜ ਵਾਲੀਆਂ ਥੋੜੀ ਪੱਟਦਾ
ਬਾਹਰ ਰਬੜ ਵਾਲੀ
ਸਰਕਾਰ ਇਹ ਬਹੁਤ
ਜੀ ਇਹ।
ਕੀ ਗੋਲੀ ਚੱਲ ਰਹੀ ਹੈ।
ਧੱਕਾ ਕਰ ਰਹੀ ਹੈ। ਠੀਕ ਹੈ, ਉੱਧਰ ਹੁੱਡਾ ਜਿਹੜਾ ਇਹ ਬੀਜੇਪੀ ਦਾ
ਸਾਰਾ ਲਾਈਵ ਦੇਖ ਰਿਹਾ ਕੈਮਰਿਆਂ 'ਚ, ਉਹਨੂੰ ਦਿਖਦਾ ਨਹੀਂ ਹੈਗਾ ਕੀ ਹੋ ਰਿਹਾ।
ਸਰਕਾਰ ਤੁਹਾਡੇ ਹੌਸਲੇ ਨੂੰ ਢਾਹ ਰਹੀ ਆ, ਪਰ ਫਿਰ ਤੁਸੀਂ ਕਿਆ, ਤੁਹਾਡਾ ਕਿਹ ਕਿੱਦਾਂ ਦਾ ਹੌਸਲਾ ਹੈ?
ਹੌਸਲਾ ਫੇਰ ਬਰਕਰਾਰ ਹੈ, ਕੋਈ ਨਾ ਕੀ ਕਰ ਲੈਂਗੇ, ਕਿੰਨਾ ਕਰ ਲੈਂਗੇ,
ਮਤਲਬ ਇਹ ਬਰਕਰਾਰ ਹੈ ਜੀ। ਦੇਖੋ, ਹਾਂਜੀ
ਹੌਸਲਾ ਨਹੀਂ ਢਹਿੰਦਾ ਜੀ।
ਹੌਸਲਾ ਨਹੀਂ ਢਹਿੰਦਾ ਹੈ।
ਹਾਂਜੀ, ਪੂਰਾ ਪੰਜਾਬ ਹੈ ਜੀ, ਠੀਕ ਹੈ, ਪੰਜਾਬ ਨਾਲ ਹੈ ਜੀ, ਪੰਜਾਬ ਨਾਲ ਹੀ ਹੈ ਸਾਰਾ ਕੁਝ, ਠੀਕ ਹੈ ਜੀ।
ਇੱਕ ਪੈਂਚਰ ਕਰਦੇ ਆ, ਹਜ਼ਾਰਾਂ ਹੀ ਟਰੈਕਟਰ ਖੜੇ ਜੀ।
ਇੱਕ ਪੈਂਚਰ ਕਰਦੇ ਆ, ਬਾਕੀ ਹੋਰ ਖੜੇ ਆ ਜਿਹੜੇ ਹਜ਼ਾਰਾਂ ਹਿਸਾਬ ਨਾਲ ਖੜੇ ਆ ਜੀ।
ਹਾਂਜੀ ਹਾਂਜੀ, ਬਾਕੀ ਹੋਰ ਖੜੇ ਆ ਜੀ, ਜਨਤਾ ਸਾਰੇ ਜ਼ਿਮੀਦਾਰ ਖੜੇ ਆ, ਹੋਰ ਜਨਤਾ ਸਾਰੀ ਪੰਜਾਬ ਦੀ ਸਾਰੀ ਖੜੀ ਹੋਈ ਹੈ।
ਕੋਈ ਨਾ ਪੈਂਚਰ ਹੋ ਗਿਆ, ਟਾਇਰ ਪਾਟ ਗਿਆ, ਹੋਰ ਪੈ ਜਾਏਗਾ।
ਹਾਂਜੀ, ਸੰਘਰਸ਼ ਤਾਂ ਐਂ ਚੱਲੇਗਾ ਜੀ ਜਦ ਤੱਕ ਸਾਡਾ ਕੋਈ ਹੱਲ ਨਹੀਂ ਹੁੰਦਾ ਪੰਜਾਬ।
ਪਿੰਡ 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 ਕਿਹੜਾ? ਪਿੰਡ ਕਿਹੜਾ?
ਇਹੀ ਪਿੰਡ ਹੈ ਜੀ ਆਪਣਾ ਸ਼ੰਭੂ ਬੈਰੀਅਲ ਮਹਿਮਦਪੁਰ।
ਸ਼ੰਭੂ ਬੈਰੀਅਲ ਦਾ ਆਪਣਾ ਪਿੰਡ ਇਹੀ ਹੈ ਜੀ, ਲਾਗੇ ਹੈ ਜੀ। ਪਰ ਇਹ ਸੰਘਰਸ਼ ਐਂ ਚੱਲੇਗਾ ਜਿਵੇਂ ਮਤਲਬ ਕਿ ਜਦ ਤੱਕ ਇਹਨਾਂ ਦਾ ਮਸਲਾ ਹੱਲ ਨਹੀਂ ਹੁੰਦਾ। ਪਰ ਮੋਦੀ ਸਰਕਾਰ ਇਹ ਬਹੁਤ ਮਤਲਬ ਮਾੜਾ ਕਰ ਰਹੀ ਹੈ, ਠੀਕ ਹੈ, ਪੰਜਾਬ ਨਾਲ।
ਹੁਣ ਸੱਟਾਂ ਮਨ ਤੇ ਆਈ ਵੀ ਹੈ ਬਹੁਤ।
ਪਰ ਹਾਂਜੀ, ਇਹ ਅੱਗੇ ਦੱਸੋ ਜੀ, ਇਹ ਕਿਸੇ ਕੋਲੋਂ ਵੋਟਾਂ ਲੈ ਲੂਗੇ ਇਹ, ਜੇ ਇਹ ਕੁਝ ਕਰ ਰਹੇ ਨੇ? ਠੀਕ ਹੈ, ਪੰਜਾਬ ਦੇ ਵਿੱਚ ਐਵੇਂ ਜਿਹਾ ਕੰਮ, ਐਵੇਂ ਜਿਹੇ ਹਾਲਾਤ ਕਰ ਰਹੇ ਨੇ ਕਿ ਇੰਨੇ ਹਾਲਾਤ, ਇਹ ਸੰਘਰਸ਼ ਤਾਂ ਕਿਸਾਨੀ ਇਹੀ ਇਦਾਂ ਹੀ ਚੱਲੂਗਾ ਜਿੱਦਾਂ ਪਹਿਲਾਂ ਚੱਲਦਾ ਰਿਹਾ ਜੀ। ਜਦ ਤੱਕ ਕਿਸਾਨ ਜਿੱਤਦੇ ਨਹੀਂ ਨਾ, ਜਦ ਤੱਕ ਸੰਘਰਸ਼ ਚੱਲੇਗਾ ਜੀ ਪੂਰਾ, ਲੈ ਕੇ ਚੱਲਾਂਗੇ ਦਿੱਲੀ। ਦੇਖੋ ਜੀ, ਹਾਲਾਤ ਇਹਨਾਂ ਨੇ ਮਾੜੇ ਕੀਤੇ ਹੋਏ ਨੇ ਬਹੁਤ ਜ਼ਿਆਦਾ।
ਵਿੱਚ ਵਿੱਚ।
ਠੀਕ ਹੈ।